ਹਲਕਾ ਫਿਲੌਰ ਦੇ ਪਿੰਡ ਸਗਨੇਵਾਲ ਵਿਖੇ ਪਿੰਡ ਵੱਲੋਂ ਸਰਬਸੰਮਤੀ ਨਾਲ ਚੁਣੀ ਹੋਈ ਪੰਚਾਇਤ ਨੂੰ ਅੱਜ ਮਾਨਯੋਗ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ, ਹਲਕਾ ਇੰਚਾਰਜ ਫਿਲੌਰ, ਜੁਆਇੰਟ ਸਕੱਤਰ ਪੰਜਾਬ, ਵਾਈਸ ਚੇਅਰਮੈਨ ਐਜੂਕੇਸ਼ਨ ਬੋਰਡ ਪੰਜਾਬ ਜੀ ਵੱਲੋਂ ਸਰਪੰਚ ਅਤੇ ਪੰਚਾਂ ਦੇ ਫੁੱਲਾਂ ਦੇ ਹਾਰ ਪਾ ਕੇ ਸਵਾਗਤ ਕੀਤਾ।
ਭਾਜੀ, ਉੱਧਰ ਹੋ ਜਾਓ, ਨਾਲ ਹੋ ਜਾਓ।
ਦੇਖੋ ਜੀ, ਗੱਲ ਇਸ ਤਰ੍ਹਾਂ, ਹਲਕਾ ਵਿਧਾਨ ਸਭਾ ਫਿਲੌਰ ਦੇ ਵਿੱਚ ਅਸੀਂ ਵੇਖਦੇ ਹਾਂ ਕਿ ਇੰਨੀ ਸੈਕੂਲਰ ਸੋਚ ਦੇ ਨਾਲ, ਧਰਮ ਨਿਰਪੱਖਤਾ ਦੇ ਨਾਲ ਵੱਖ-ਵੱਖ ਪਿੰਡਾਂ ਦੇ ਵਿੱਚੋਂ ਸਰਬਸੰਮਤੀ ਦੇ ਨਾਲ ਜਿਹੜੀਆਂ ਚੋਣਾਂ ਹੋ ਰਹੀਆਂ ਆ। ਲਗਭਗ 15 ਕੁ ਪਿੰਡਾਂ ਦੀਆਂ ਜਿਹੜੀਆਂ ਚੋਣਾਂ ਜਿਹੜੀਆਂ ਸਰਬਸੰਮਤੀ ਦੇ ਨਾਲ ਹੋ ਰਹੀਆਂ ਆ। ਉਹਨਾਂ ਦੇ ਵਿੱਚੋਂ ਅੱਜ ਮੇਰੇ ਸਾਥੀ ਬੈਠੇ ਬਹੁਤ ਹੀ ਸਤਿਕਾਰਤ, ਪਿੰਡ ਸਗਨੇਵਾਲ ਤੋਂ ਜਿਹੜੀ ਚੋਣ ਹੋਈ ਆ, ਹੁਣੇ-ਹੁਣੇ ਹੋਈ ਹੈਗੀ ਆ ਸਰਬਸੰਮਤੀ ਦੇ ਨਾਲ। ਇਹਨਾਂ ਸਾਰੇ ਪਿੰਡ ਨਿਵਾਸੀਆਂ ਨੇ ਏਕੇ ਦਾ ਸਬੂਤ ਦੇ ਕੇ ਜਿਹੜਾ ਹੈ ਸਰਬਸੰਮਤੀ ਦੇ ਨਾਲ ਸਰਪੰਚੀ ਤੇ ਉਹਨਾਂ ਦੇ ਨਾਲ ਪੰਜ ਮੈਂਬਰ ਜਿਹੜੇ ਪੰਚਾਇਤ ਦੇ ਪੰਚ ਨੇ, ਉਹਨਾਂ ਦੀ ਚੋਣ ਕੀਤੀ ਆ। ਇਹ ਸਾਡੇ ਬਹੁਤ ਹੀ ਸਤਿਕਾਰਤ ਭੈਣ ਨੀਲਮ ਰਾਣੀ ਜੀ ਜਿਹੜੀ ਹੈਗੀ ਆ, ਪਿੰਡ ਨਿਵਾਸੀਆਂ ਨੇ ਸਰਬਸੰਮਤੀ ਦੇ ਨਾਲ ਇਸ ਨੂੰ ਸਰਪੰਚ ਚੁਣਿਆ ਆ ਔਰ ਇਹਨਾਂ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਤ ਸਾਥੀ ਪਰਮਿੰਦਰ ਸਿੰਘ ਮਾਹਲ ਜੀ, ਉਹਨਾਂ ਨੂੰ ਪੰਚ ਤੇ ਚਮਨ ਲਾਲ ਜੀ ਨੂੰ ਪੰਚ, ਸਾਡੀ ਸਤਿਕਾਰਤ ਭੈਣ ਬਲਵਿੰਦਰ ਕੌਰ, ਉਹਨਾਂ ਨੂੰ ਪੰਚ ਤੇ ਇੱਕ ਸੁਖਜਿੰਦਰ ਸਿੰਘ ਸਾਡੇ ਬਹੁਤ ਹੀ ਸਤਿਕਾਰਤ ਸਾਥੀ ਆ, ਉਹਨਾਂ ਨੂੰ ਪੰਚ ਤੇ ਨਾਲ ਹੀ ਪੰਜਵੇਂ ਪੰਚ ਗੁਰਦਿਆਲ ਕੌਰ ਭੈਣ ਜੀ ਨੂੰ ਜਿਹੜਾ ਹੈਗਾ ਚੁਣਿਆ। ਮੈਂ ਇਸ ਜਿਹੜੀ ਸਰਬਸੰਮਤੀ ਦੇ ਨਾਲ ਚੁਣੀ ਪੰਚਾਇਤ ਆ, ਇਹਨਾਂ ਨੂੰ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ, ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਹੋਰਾਂ ਵੱਲੋਂ, ਜਿਨ੍ਹਾਂ ਦੀ ਸੋਚ ਆ ਕਿ ਪਿੰਡਾਂ ਦੇ ਵਿੱਚ ਧਰਮ ਨਿਰਪੱਖਤਾ ਪੈਦਾ ਕਰਨੀ ਆ, ਪਿੰਡਾਂ ਦੇ ਵਿੱਚ ਵਿਤਕਰੇ ਖਤਮ ਕਰਨੇ ਆ, ਉਸ ਸੋਚ ਤੇ ਇਸ ਪਿੰਡ ਨਿਵਾਸੀਆਂ ਨੇ ਪਹਿਰਾ ਦਿੱਤਾ ਆ। ਸੋ ਉਸ ਸੋਚ ਨੂੰ ਜਾਰੀ ਰੱਖਦੇ ਇਹਨਾਂ ਨੇ ਸਰਬਸੰਮਤੀ ਜਿਹੜੀ ਆ ਵਿਖਾਈ ਆ। ਮੈਂ ਇਹਨਾਂ ਨੂੰ ਆਪਣੇ ਵੱਲੋਂ, ਹਲਕਾ ਵਿਧਾਨ ਸਭਾ ਫਿਲੌਰ ਦੇ ਸਮੂਹ ਵੋਟਰਾਂ ਵੱਲੋਂ ਲੱਖ ਲੱਖ ਵਧਾਈ ਦਿੰਦਾ ਆ ਔਰ ਆਸ ਕਰਦਾ ਕਿ ਪਿੰਡ ਸਗਨੇਵਾਲ ਤੋਂ ਪ੍ਰੇਰਨਾ ਲੈ ਕੇ ਹੋਰ ਦੂਸਰੇ ਪਿੰਡ ਵੀ ਜਿਹੜਾ ਹੈਗਾ ਏਕੇ ਦਾ ਸਬੂਤ ਦੇਣਗੇ। ਔਰ ਸਭ ਤੋਂ ਪਹਿਲਾਂ ਪਿਛਲੇ ਦਿਨੀਂ ਦੇਖਿਆ ਸੀ ਕਿ ਔਜਲਾ ਢੱਕ ਜਿਹੜਾ, ਬਾਂਸੀਆਂ ਢੱਕ ਸੌਰੀ, ਜਿਹੜਾ ਪਿੰਡ ਆ, ਉਸ ਦੇ ਵਿੱਚ ਸਰਬਸੰਮਤੀ ਦੇ ਨਾਲ ਚੋਣ ਹੋਈ ਹੈਗੀ ਆ। ਮੋਤੀਪੁਰ ਖਾਲਸਾ ਦੇ ਵਿੱਚ ਹੋਈ ਆ, ਚੱਕ ਸਾਬੂ ਹੋਈ ਆ, ਰੁੱਪੋਵਾਲ, ਸ਼ੇਖੂਪੁਰ, ਚੱਕ ਦੇਸਰਾਜ, ਸੋਢੋਂ, ਮਸਾਣੀ, ਗੜ੍ਹੀ ਮਹਾਂ ਸਿੰਘ, ਤੱਗੜਾਂ, ਰੁੱਪੋਵਾਲ ਵੀ ਜਿਹੜੀ ਹੈਗੀ ਆ, ਉਹ ਸਰਬਸੰਮਤੀ ਨਾਲ ਚੋਣ ਹੋਈ ਆ। ਹੁਣੇ ਹੁਣੇ ਮੈਨੂੰ ਪਤਾ ਲੱਗਾ ਆ ਕਿ ਲਾਦੀਆਂ ਪਿੰਡ ਦੇ ਵਿੱਚ ਵੀ ਸਰਬਸੰਮਤੀ ਦੇ ਨਾਲ ਚੋਣ ਹੋਈ ਆ। ਸੋ ਇਹ ਇੱਕ ਵੱਡਾ ਜਿਹੜਾ ਹੈ ਇਕੱਠ ਦਰਸਾਉਂਦਾ ਆ, ਜਿਹੜੀ ਵੱਡੀ ਲਹਿਰ ਦਰਸਾਉਂਦੀ ਆ ਕਿ ਹਲਕਾ ਵਿਧਾਨ ਸਭਾ ਫਿਲੌਰ ਦੇ ਜਿਹੜੇ ਵੋਟਰ ਆ, ਸਪੋਰਟਰ ਆ ਔਰ ਉੱਥੋਂ ਦੇ ਜਿਹੜੇ ਨਿਵਾਸੀ ਆ, ਉਹ ਬੜੀ ਹੀ ਸੂਝਵਾਨਤਾ ਦੇ ਪ੍ਰਤੀਕ ਨੇ ਔਰ ਜਿਹੜਾ ਹੈਗਾ ਏਕੇ ਦਾ ਸਬੂਤ ਦਿੰਦੇ ਆ। ਜਿਸ ਤਰ੍ਹਾਂ ਅੱਜ ਜਿਹੜੀ ਹੈਗੀ ਆ ਪਿੰਡ ਸਗਨੇਵਾਲ ਨੇ ਦਿਖਾਇਆ ਆ ਕਿ ਅਸੀਂ ਇੱਕ ਮੁੱਠ ਹੋ ਕੇ ਜਿਹੜਾ ਪਿੰਡ ਦੇ ਵਿਕਾਸ ਦੇ ਲਈ ਕੰਮ ਕਰਨਾ ਆ ਔਰ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰੀਂ ਔਰ ਮੈਂ ਹਲਕੇ ਦਾ ਸੇਵਾਦਾਰ ਹੋਣ ਦੇ ਨਾਤੇ ਇਸ ਪਿੰਡ ਨੂੰ ਵਿਸ਼ਵਾਸ ਔਰ ਵਚਨ ਦਿਵਾਉਣਾ ਆ ਕਿ ਤੁਹਾਡੇ ਜਿਹੜੇ ਵੀ ਵਿਕਾਸ ਦੇ ਕੰਮ ਰੁਕੇ ਆ ਜਾਂ ਜਿਹੜੇ ਵੀ ਤੁਹਾਡੇ ਬੁਨਿਆਦੀ ਲੋੜਾਂ ਤੋਂ ਤੁਸੀਂ ਸੱਖਣੇ ਹੋ, ਅਸੀਂ ਉਹ ਬੁਨਿਆਦੀ ਲੋੜਾਂ ਪੂਰੀਆਂ ਕਰਨ ਦੇ ਵਿੱਚ ਅਹਿਮ ਯੋਗਦਾਨ ਪਾਵਾਂਗੇ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ ਔਰ ਆਸ ਕਰਦਾ ਕਿ ਤੁਸੀਂ ਵੀ ਸਰਕਾਰ ਨੂੰ ਸਮੇਂ-ਸਮੇਂ ਤੇ ਸਹਿਯੋਗ ਦਿੰਦੇ ਰਹੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਜੀ ਨੀਲਮ ਰਾਣੀ ਹੈ। ਅਸੀਂ ਰਾਏਪੁਰ ਸਗਨੇਵਾਲ ਤੋਂ ਸਰਬਸੰਮਤੀ ਨਾਲ ਜੋ ਕਿ ਸਰਪੰਚ ਬਣਾਏ ਗਏ ਹਨ। ਸਾਰੇ ਨਗਰ ਦੇ ਸਹਿਯੋਗ ਦੇ ਨਾਲ ਜੀ ਮੈਂ ਭੈਣਾਂ ਭਾਈਆਂ ਦੇ, ਬਜ਼ੁਰਗਾਂ ਦੇ ਨਾਲ ਬਹੁਤ ਸਹਿਮਤ ਹਾਂ। ਉਹਨਾਂ ਦਾ ਮੈਂ ਬਹੁਤ ਦਿਲੋਂ ਧੰਨਵਾਦੀ। ਹਾਂਜੀ।
ਜਿਹੜੇ ਬਾਕੀ ਪਿੰਡਾਂ ਦੇ ਉਹਨਾਂ ਨੂੰ ਕੀ ਮੈਸੇਜ ਹੈ, ਕੀ ਸੁਝਾਅ ਹੈ ਤੁਹਾਡਾ ਵੀ ਸਰਬਸੰਮਤੀ ਚੁਣੀ ਜਾ ਰਹੀ ਹੈ?
ਬਾਕੀ ਪਿੰਡਾਂ ਦੇ ਵੀ ਇੱਦਾਂ ਹੀ।
ਮੇਰੀ ਤਾਂ ਜੀ ਇਹੀ ਰਿਕੁਐਸਟ ਹੈ ਕਿ ਬਾਕੀ ਪਿੰਡਾਂ ਦੇ ਵੀ ਇਸੇ ਤਰ੍ਹਾਂ ਇਕੱਠ ਕਰਕੇ ਇੱਦਾਂ ਹੀ ਜੀ ਸਰਪੰਚ ਪੰਚ ਉਹਨਾਂ ਦੀ ਜੀ ਅੱਗੇ ਮੇਰੀ ਬੇਨਤੀ ਇਹੀ ਹੈ।